ਚੋਣ ਕਮਿਸ਼ਨ ਵੱਲੋਂ ਕਿਸਾਨਾਂ ਨੂੰ ਆਪਣੀਆਂ ਖਰਾਬ ਹੋਈਆਂ ਫਸਲਾਂ ਦਾ ਮੁਆਵਜ਼ਾ ਦੇਣ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। ਇਹ ਮੁਆਵਜ਼ਾ ਜਿਹੜਾ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਦਿੱਤਾ ਜਾ ਰਿਹਾ ਹੈ। ਇਸ ਵਿੱਚ ਬਠਿੰਡਾ ਤੇ ਸੰਗਰੂਰ ਡੀਸੀ ਵੱਲੋਂ ਤਿੰਨ ਪ੍ਰਸਤਾਵ ਹੈ ਜਿਹੜੇ ਕਿ ਰੱਖੇ ਗਏ ਸਨ। ਉਹਨਾਂ ਵਿੱਚੋਂ ਦੋ ਬਠਿੰਡਾ ਅਤੇ ਇੱਕ ਸੰਗਰੂਰ ਵੱਲੋਂ ਜਿਹੜਾ ਕਿ ਪ੍ਰਸਤਾਵ ਹੈ ਜਿਹੜਾ ਕਿ ਰੱਖਿਆ ਗਿਆ ਸੀ। 38ਵੀਂ ਮੀਟਿੰਗ ਦੇ ਦੌਰਾਨ ਸੂਬਾ ਕਾਰਜਕਾਰੀ ਕਮੇਟੀ ਨੇ 38ਵੀਂ ਮੀਟਿੰਗ ਦੇ ਦੌਰਾਨ ਦੋ ਤਜਵੀਜ਼ਾਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ, ਜਿਸ ਵਿੱਚ ਰਾਜ ਆਫਤ ਰਾਹਤ ਫੰਡ 7 ਕਰੋੜ 59 ਲੱਖ 22 ਹਜ਼ਾਰ ਰੁਪਏ ਅਤੇ 9,71,508 ਰੁਪਏ ਰਾਜ ਆਫਤ ਰਾਹਤ ਫੰਡ ਵੱਲੋਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਅਤੇ ਬਠਿੰਡਾ ਨੂੰ 2 ਕਰੋੜ 53 ਲੱਖ 82 ਹਜ਼ਾਰ ਰੁਪਏ ਅਤੇ 4 ਕਰੋੜ 98 ਲੱਖ 41,710 ਰੁਪਏ ਦੀ ਮਨਜ਼ੂਰੀ ਹੈ ਜਿਹੜੀ ਕਿ ਦੇ ਦਿੱਤੀ ਗਈ ਹੈ। ਐਸਡੀਆਰਐਫ ਵੱਲੋਂ 51,95,137 ਰੁਪਏ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ ਅਤੇ ਰਾਜ ਫੰਡ ਵੱਲੋਂ 55,67,430 ਰੁਪਏ ਦੀ ਰਾਹਤ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ।